ਕਹਿੰਦੇ ਲੋਕ ਬਿਮਾਰੀ। ਸ਼ਾਮ ਨੂੰ ਵਿਆਹ ਵਿੱਚ ਦਾਰੂ ਨਾਲ ਡੱਕ ਕੇ ਗੱਟੀ ਨੋਟਾਂ ਦੀ ਵਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਤੜਕੇ ਸਵੇਰੇ ਹੱਕਾ ਬੱਕਾ ਰਹਿ ਗਿਆ, ਉਤਰੀ ਜਦੋਂ ਖੁਮਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਪੀ ਕੇ ਦਾਰੂ ਜ਼ਮੀਨ ਵੇਚਤੀ, ਬਣਿਆ ਫਿਰੇ ਭਿਖਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ।
ਕਿਆ ਬਾਤ।
ਯਾਰ ਤੇਰਾ ਟੈਟ ਹੋ ਕੇ ਗਿਰ ਗਿਆ, ਗਿਰਿਆ ਵਿੱਚ ਉਹ ਕਿਆਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸਿਗਰਟ ਲਾ ਅਸਮਾਨੀ ਚੜ੍ਹਦੇ, ਵਿੱਚੋਂ ਟਰਮਾਟੋਲ ਉਤਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਪਊਏ ਨੂੰ ਅੱਜ ਪੈਸੇ ਘੱਟ ਗਏ, ਬੱਲੀਆ ਦੇ ਦਸ ਰੁਪਈਏ ਉਧਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ।